ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸਾਧ ਸੰਗਤ ਜੀ, ਚੜ੍ਹਦੀ ਕਲਾ ਜੀ। ਆਪਾਂ ਅੱਜ ਕੁਦਰਤ ਦੇ ਲਾਗੇ ਪਹਾੜੀ ਏਰੀਆ, ਬੜਾ ਆਨੰਦ ਹੀ ਆਨੰਦ ਹੈ ਨਾ ਇੱਥੇ। ਮਹਾਰਾਜ ਦਾ ਫਰਮਾਨ ਹੈ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਫਰੀਦਾ ਖਾਲਕ ਖਲਕ ਮਹਿ ਖਲਕ ਵਸੈ ਰੱਬ ਮਾਹੀ। ਸੋ ਦੇਖੋ ਕੁਦਰਤ ਦਾ ਆਨੰਦ। ਪਰਮਾਤਮਾ ਦੇਖਣ ਦਾ ਵਿਸ਼ਾ ਨਹੀਂ ਆ, ਸਮਝਣ ਦਾ ਵਿਸ਼ਾ ਹੈ। ਕੁਦਰਤ ਦੇ ਵਿੱਚ ਹੀ ਪਰਮਾਤਮਾ ਵਸਦਾ ਹੈ। ਇਹ ਕੁਦਰਤ ਹਰਿਆਲੀ, ਚਾਰੇ ਪਾਸੇ ਹੀ ਹਰਿਆਲੀ ਹਰਿਆਲੀ ਹੈ। ਜੀਵ ਜੰਤੂ, ਉਹਨਾਂ ਦੀ ਚਿਚਾਹਟ, ਮੋਰਾਂ ਦਾ ਬੋਲਣਾ, ਹੋਰ ਪੰਛੀਆਂ ਦਾ ਬੋਲਣਾ, ਕਿੰਨਾ ਆਨੰਦ ਹੈ ਨਾ। ਸੋ ਇਸ ਕਰਕੇ ਇਹਨਾਂ ਚੀਜ਼ਾਂ ਨੂੰ ਪ੍ਰੇਮ ਕਰਨਾ ਹੀ ਰੱਬ ਨਾਲ ਪ੍ਰੇਮ ਕਰਨਾ ਹੈ। ਅਸੀਂ ਦਰਖਤਾਂ ਨੂੰ ਵੱਢਣਾ ਨਹੀਂ, ਪਾਣੀ ਨੂੰ ਫਜ਼ੂਲ ਨਹੀਂ ਵਰਤਾਉਣਾ, ਉਹਨੂੰ ਜੋ ਸਾਨੂੰ ਜੇ ਤੁਹਾਨੂੰ ਲੋੜ ਹੈ ਉਸ ਹਿਸਾਬ ਨਾਲ ਪਾਣੀ ਨੂੰ ਵਰਤੋ। ਦਰਖਤਾਂ ਨੂੰ ਵੱਢ ਵੱਢ ਕੇ ਨਹੀਂ ਸੁੱਟਣਾ, ਕਿਉਂਕਿ ਇਹ ਪਰਮਾਤਮਾ ਕੁਦਰਤ ਦੇ ਰੂਪ 'ਚ ਹੀ ਵਸ ਰਿਹਾ ਹੈ। ਅੱਜ ਜੇ ਅਸੀਂ ਪਰਮਾਤਮਾ ਦੇ ਦਰਸ਼ਨ ਕਰਨੇ ਹੋਣ ਤਾਂ ਕਿਵੇਂ ਹੋਣਗੇ? ਤਾਂ ਇਹਨਾਂ ਚੀਜ਼ਾਂ 'ਚ ਹੀ ਹੋਣਗੇ। ਇਹ ਸਾਧੂ ਜਿਹੜੇ ਜਾਂਦੇ ਸੀ, ਮਹਾਤਮਾਵਾਂ, ਮਹਾਂਪੁਰਖ ਜਿਹੜੇ ਪਹਾੜੀ ਏਰੀਏ 'ਚ ਜੰਗਲਾਂ 'ਚ ਬੈਠਦੇ ਸੀ ਨਾ, ਉਹ ਇਸੇ ਕਰਕੇ ਬੈਠਦੇ ਕਿ ਉੱਥੇ ਸ਼ਾਂਤ ਰਹਿੰਦਾ ਸੀ ਮਨ। ਇਹ ਪੰਛੀਆਂ ਨੂੰ ਮਹਿ ਉਹਨਾਂ ਦੀ ਆਵਾਜ਼ਾਂ ਨੂੰ, ਉਹਨਾਂ ਦੀ ਆਵਾਜ਼ਾਂ ਦੇ ਵਿੱਚ ਹੀ ਪਰਮਾਤਮਾ ਨੂੰ ਮਹਿਸੂਸ ਕਰਨਾ। ਅਨਹਦ ਸ਼ਬਦ ਜਿਹਨੂੰ ਆਪਾਂ ਕਹਿੰਦੇ ਆ ਨਾ, ਇਹ ਕੁਦਰਤ 'ਚ ਅੱਜ ਵੀ ਵੱਜ ਰਿਹਾ ਹੈ। ਆ ਪੱਤਿਆਂ ਦੀ ਜਦੋਂ ਪੱ ਹਵਾ ਚੱਲਦੀ ਹੈ, ਪੱਤੇ ਹਿਲਦੇ ਨੇ, ਤਾਂ ਇਹ ਆਵਾਜ਼ ਆਉਂਦੀ ਹੈ ਪੱਤਿਆਂ ਦੀ ਖੜਕ ਖੜਕ ਦੀ, ਇਹ ਅਸਲ 'ਚ ਅਨਹਦ ਹੀ ਸ਼ਬਦ ਹੈ। ਪੰਛੀਆਂ ਦਾ ਬੋਲਣਾ, ਹੋਰ ਆਵਾਜ਼ਾਂ ਜਿਹੜੀਆਂ ਆਉਂਦੀਆਂ ਨੇ, ਇਹ ਸਾਰਾ ਕੁਦਰਤ ਦਾ ਹੀ ਵਿੱਚ ਜੋ ਹੈ ਅਨਹਦ ਸ਼ਬਦ ਵੱਜ ਰਿਹਾ। ਇਹ ਚੀਜ਼ਾਂ ਦਾ ਜੋ ਦੇਖਣਾ ਕੁਦਰਤ ਨੂੰ, ਇਹ ਪਰਮਾਤਮਾ ਦਾ ਹੀ ਦੇਖਣਾ ਹੈ। ਸੋ ਇਸ ਕਰਕੇ ਪਰਮਾਤਮਾ ਦੇਖਣ ਦਾ ਵਿਸ਼ਾ ਨਹੀਂ, ਸਮਝਣ ਦਾ ਵਿਸ਼ਾ ਹੈ। ਸਭ ਵਿੱਚ ਪਰਮਾਤਮਾ ਵ- ਵਸ ਰਿਹਾ। ਚਿੜੀਆਂ 'ਚ, ਕਾਵਾਂ 'ਚ, ਮੋਰਾਂ 'ਚ, ਪੰਛੀਆਂ 'ਚ, ਜਾਨਵਰਾਂ 'ਚ, ਇਹ ਦਰਖਤਾਂ ਦੇ ਵਿੱਚ। ਸੋ ਇਸ ਕਰਕੇ ਬੜਾ ਇੱਥੇ ਆਨੰਦ ਸੀ। ਸੋ ਆਪ ਜੀ ਨੂੰ ਬੇਨਤੀ ਹੈ ਬਈ ਗੁਰੂ ਸਾਹਿਬ ਦਾ ਫਰਮਾਨ ਵੀ ਹੈ ਵੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਿਵਸ ਰਾਤ ਦੋਏ ਦਾਈ ਦਾਇਆ ਖੇਲੈ ਸਗਲ ਜਗਤ। ਸੋ ਇਸ ਕਰਕੇ ਪਵਨ ਜਿਹੜਾ ਇਹਨੂੰ ਗੁਰੂ ਦਾ ਦਰਜਾ ਇਸੇ ਕਰਕੇ ਮਿਲਿਆ ਹੈ। ਪਾਣੀ ਨੂੰ ਪਿਤਾ ਇਸੇ ਕਰਕੇ ਕਿਹਾ ਹੈ, ਧਰਤੀ ਨੂੰ ਮਾਤਾ ਇਸੇ ਕਰਕੇ ਕਿਹਾ ਹੈ, ਕਿਉਂਕਿ ਕੁਦਰਤ ਜੋ ਹੈ ਨਾ, ਇਹ ਇਹਨਾਂ ਚੀਜ਼ਾਂ 'ਚ ਹੀ ਵਾਸ ਕਰ। ਜੇ ਪ੍ਰਮਾਤਮਾ ਨੂੰ ਦੇਖਣਾ ਹੈ ਨਾ, ਤਾਂ ਇਹ ਚੀਜ਼ਾਂ 'ਚ ਦੇਖਿਆ ਜਾ ਸਕਦਾ। ਸੋ ਇਸ ਕਰਕੇ ਸਾਧ ਸੰਗਤ ਜੀ, ਆਪ ਜੀ ਨੂੰ ਬੇਨਤੀ ਹੈ ਵੀ ਦਰਖਤਾਂ ਨੂੰ ਵੱਢੋ ਨਾ, ਇਹਨਾਂ ਨੂੰ ਵੱਧ ਤੋਂ ਵੱਧ ਲਗਾਓ ਅਤੇ ਕੁਦਰਤ ਦੇ ਨਾਲ ਪ੍ਰੇਮ ਕਰੋ। ਗੁਰੂ ਨਾਨਕ ਪਾਤਸ਼ਾਹ ਜੀਆਂ ਨੇ ਕੁਦਰਤ ਵਿੱਚੋਂ ਰੱਬ ਦੇਖਿਆ ਹੈ, ਨਾ ਕਿ ਮੰਦਰਾਂ ਮਸਜਿਦਾਂ ਵਿੱਚੋਂ। ਮੰਦਰਾਂ ਮਸਜਿਦ ਸਾਡੇ ਸਕੂਲ ਦੀ ਤਰ੍ਹਾਂ ਇੱਥੋਂ ਸਾਨੂੰ ਸਿੱਖਿਆ ਮਿਲਦੀ ਹੈ। ਧਾਰਮਿਕ ਗ੍ਰੰਥ ਪੜ੍ਹਨੇ ਜ਼ਰੂਰੀ ਨੇ, ਪਰ ਧਾਰਮਿਕ ਗ੍ਰੰਥ ਕਹਿੰਦੇ ਕੀ ਨੇ? ਵੀ ਕੁਦਰਤ ਹੀ ਰੱਬ ਹੈ, ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਇਹ ਜੋ ਪਰਮਾਤਮਾ ਹੈ ਇਹ ਕੁਦਰਤ ਹੀ ਬਣ ਕੇ ਬੈਠਾ ਹੈ। ਸੋ ਇਸ ਕਰਕੇ ਇੰਨੀਆਂ ਕੁ ਬੇਨਤੀਆਂ ਸੀ, ਜ਼ਰੂਰ ਖਿਆਲ ਰੱਖੋ, ਕੁਦਰਤ ਨੂੰ ਪ੍ਰੇਮ ਕਰਨਾ ਹੀ ਰੱਬ ਨੂੰ ਪ੍ਰੇਮ ਕਰਨਾ ਹੈ। ਸੋ ਇਸ ਕਰਕੇ ਜ਼ਰੂਰ ਆਪ ਜੀ ਇਹਨਾਂ ਗੱਲਾਂ ਦਾ ਖਿਆਲ ਰੱਖੋ, ਬਾਣੀ ਪੜ੍ਹੋ ਅਤੇ ਕੁਦਰਤ ਨੂੰ ਪ੍ਰੇਮ ਕਰੋ, ਜੀਵ ਜੰਤੂਆਂ ਨਾਲ ਪ੍ਰੇਮ ਕਰੋ, ਉਹਨਾਂ ਨੂੰ ਪਿਆਸਿਆਂ ਨੂੰ ਪਾਣੀ ਪਿਲਾਓ, ਪਾਣੀ ਰੱਖੋ ਆਪਣੇ ਘਰਾਂ 'ਚ। ਹੁਣ ਗਰਮੀਆਂ ਆ ਚੁੱਕੀਆਂ ਨੇ, ਸੋ ਇਸ ਕਰਕੇ ਪਾਣੀ ਵੀ ਰੱਖੋ ਆਪਣੇ ਉੱਪਰ ਕੋਠਿਆਂ 'ਤੇ ਜਾਂ ਬਾਹਰ। ਜ਼ਰੂਰ ਇਹਨਾਂ ਚੀਜ਼ਾਂ ਦਾ ਖਿਆਲ ਰੱਖੋ, ਦਰੱਖਤਾਂ ਦਾ ਸਾਂਭ ਸੰਭਾਲ ਕਰੋ, ਗਰਮੀਆਂ ਵਿੱਚ ਸੁੱਕਣ ਨਾ, ਉਹਨਾਂ ਨੂੰ ਪਾਣੀ ਪਾਓ ਜੇ ਨੇੜੇ ਤੇੜੇ ਤੁਹਾਨੂੰ ਕੋਈ ਦਰੱਖਤ ਮਿਲਦਾ। ਸੋ ਇੰਨੀਆਂ ਕੁ ਬੇਨਤੀਆਂ ਸੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।